ਤੁਹਾਨੂੰ ਲੱਗਦਾ ਹੈ ਕਿ ਦਸਤਾਰ ਨੂੰ ਜਿਹੜਾ ਇੱਕ ਉਹ ਗੁਰੂ ਸਾਹਿਬ ਦਾ ਕਰਾਊਨ ਨਾ ਸਮਝ ਕੇ ਇੱਕ ਫੈਸ਼ਨ ਸਿੰਬਲ ਸਮਝਿਆ ਜਾ ਰਿਹਾ ਅੱਜ ਦੇ ਟਾਈਮ 'ਚ?
ਹਰ ਕੋਈ ਦਸਤਾਰ ਨੂੰ ਸਿਰਫ ਇੱਕ ਫੈਸ਼ਨ ਪੱਖੋਂ ਲੈ ਕੇ ਚੱਲ ਰਿਹਾ ਹੈ ਕਿ ਠੀਕ ਹੈ, ਅਸੀਂ ਦਸਤਾਰ ਬੰਨ੍ਹ ਲਈ ਹੈ, then ਅਸੀਂ ਚੂੜਾ ਵੀ ਪਾ ਰਹੇ ਹਾਂ, ਅਸੀਂ ਬਾਕੀ ਸਾਰਾ ਕੁਝ ਵੀ, ਹੈ ਨਾ। ਬਟ ਤੁਹਾਨੂੰ ਨਾਲ ਨਾਲ ਇਹ ਵੀ ਲੈ ਕੇ ਚੱਲਣਾ ਪਏਗਾ ਕਿ ਮਹਾਰਾਜ ਦੇ ਹੁਕਮ ਦੇ ਅਨੁਸਾਰ ਕਿ ਤੁਹਾਡਾ ਪਹਿਰਾਵਾ ਇੱਦਾਂ ਦਾ ਹੋਵੇ ਕਿ ਤੁਹਾਡਾ ਬਾਡੀ ਦਿਖ ਨਹੀਂ ਰਹੀ, ਰਿਵੀਲ ਨਹੀਂ ਹੋ ਰਹੀ, ਹੈ ਨਾ। ਤੁਸੀਂ ਵਧੀਆ ਤਰੀਕੇ ਨਾਲ ਡਰੈਸ ਅਪ ਹੋਏ ਹੋਏ ਹੋ ਤੇ ਤੁਸੀਂ ਦੁਮਾਲਾ ਸਜਾਇਆ ਆ, that's okay. ਪਰ ਹਾਂ, ਇਹ ਜਿਹੜੀ ਬਾਕੀ ਸਾਰੀਆਂ ਐਕਸਟਰਾ ਚੀਜ਼ਾਂ ਜਾਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਹੈ ਨਾ, ਤੁਸੀਂ ਆਪਣੀ ਬਾਡੀ ਰਿਵੀਲ ਕਰ ਰਹੇ ਹੋ, ਉਹ ਚੀਜ਼ਾਂ ਨਹੀਂ ਸਹੀ ਹੈਗੀਆਂ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਗੁਰਸਿੱਖੀ ਜਿਹੜੀ ਆ ਉਹ ਜੇ ਅਸੀਂ ਬਾਣੀ ਨੂੰ ਅੱਗੇ ਰੱਖ ਕੇ ਚੱਲਾਂਗੇ ਤਾਂ ਸਾਰੇ ਆਨਸਰਸ ਬਾਣੀ ਦੇ ਵਿੱਚ ਹੀ ਹੈਗੇ ਆ ਕਿ ਅਸੀਂ ਇਹ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਹੈ ਨਾ। ਹੁਣ ਮੈਂ ਕਈ ਸਿੰਘਣੀਆਂ ਨੂੰ ਦੇਖਦੀ ਹਾਂ, ਗਲੇ ਦੇ ਵਿੱਚ you know neck piece ਜਾਂ ਕੁਛ ਨਾ ਕੁਛ ਪਾਇਆ ਹੋਇਆ, ਜਿਊਲਰੀ ਪਾਈ ਹੋਈ। ਮੇਰੇ ਲਈ ਮੇਰੇ ਸ਼ਸਤਰ, ਮੇਰਾ ਕੜਾ, ਤੇ ਮੈਂ ਵੱਡੇ ਵੱਡੇ ਸ਼ਸਤਰ ਕੈਰੀ ਕਰਦੀ ਹੁੰਦੀ ਸੀ ਨਾ, ਇਹੀ ਸਭ ਮੇਰਾ ਸ਼ਿੰਗਾਰ ਹੈ।
ਅੱਜ ਦੇ ਟਾਈਮ ਦੇ ਵਿੱਚ ਵੀ ਠੀਕ ਹੈ, ਅਸੀਂ ਦੇਖਦੇ ਹਾਂ ਕਿ ਬਹੁਤ ਜਣੇ ਜਿਹੜੇ ਦਸਤਾਰ ਬੰਨ੍ਹਣ ਲੱਗ ਗਏ ਆ, ਬੀਬੀਆਂ ਜਿਹੜੀਆਂ ਅਡੈਪਟ ਕਰਨ ਲੱਗ ਗਈਆਂ ਇਸ ਚੀਜ਼ ਨੂੰ। ਬਟ ਜਿੱਦਾਂ ਦਾ ਅਟਾਇਰ ਉਹ ਵੇਅਰ ਕਰਦੀ ਆ, ਤੁਹਾਨੂੰ ਲੱਗਦਾ ਹੈ ਕਿ ਦਸਤਾਰ ਨੂੰ ਜਿਹੜਾ ਇੱਕ ਉਹ ਗੁਰੂ ਸਾਹਿਬ ਦਾ ਕਰਾਊਨ ਨਾ ਸਮਝ ਕੇ ਇੱਕ ਫੈਸ਼ਨ ਸਿੰਬਲ ਸਮਝਿਆ ਜਾ ਰਿਹਾ ਅੱਜ ਦੇ ਟਾਈਮ 'ਚ?
ਟੂ ਬੀ ਓਨੈਸਟ, ਅੱਜ ਕੱਲ੍ਹ ਜਿੱਦਾਂ ਮੈਂ ਵੀ ਸੋਸ਼ਲ ਮੀਡੀਆ ਤੇ ਦੇਖਦੀ ਹਾਂ ਕਿ ਹਰ ਕੋਈ ਦਸਤਾਰ ਨੂੰ ਸਿਰਫ ਇੱਕ ਫੈਸ਼ਨ ਪੱਖੋਂ ਲੈ ਕੇ ਚੱਲ ਰਿਹਾ ਹੈ ਕਿ ਠੀਕ ਹੈ, ਅਸੀਂ ਦਸਤਾਰ ਬੰਨ੍ਹ ਲਈ ਹੈ, then ਅਸੀਂ ਚੂੜਾ ਵੀ ਪਾ ਰਹੇ ਹਾਂ, ਅਸੀਂ ਬਾਕੀ ਸਾਰਾ ਕੁਝ ਵੀ, ਹੈ ਨਾ, ਕਰ ਰਹੇ ਹਾਂ। ਉਹ ਮੈਨੂੰ ਨਹੀਂ ਲੱਗਦਾ ਸਹੀ ਹੈਗਾ। ਹਾਂ, ਹੁਣ ਜਿੱਦਾਂ ਹੁਣ ਅਸੀਂ ਵੈਸਟਰਨ ਕੰਟਰੀ 'ਚ ਰਹਿੰਦੇ ਹਾਂ, ਥੋੜ੍ਹਾ ਜਿਹਾ ਵੈਸਟਰਨਾਈਜ਼ਡ ਇਨਫਲੂਐਂਸ ਸਾਡੇ 'ਤੇ ਵੀ ਹੈਗਾ ਕਿ ਚਲੋ ਸਾਨੂੰ ਉੱਥੇ ਦੀ ਅਟਾਇਰ ਜੋ ਵੀ ਹੈ ਉਹਦੇ ਹਿਸਾਬ ਨਾਲ, ਜਿਵੇਂ ਹੁਣ ਮੈਂ ਯੂਨੀ ਜਾਂਦੀ ਹਾਂ, ਮੈਂ ਫੋਰਮਲ ਕੱਪੜੇ ਪਾਉਂਦੀ ਹਾਂ ਜਾਂ ਅਸੀਂ ਉੱਥੇ ਰਹਿ ਕੇ ਜੀਨਸ ਵਗੈਰਾ ਸਭ ਪਾਉਂਦੇ ਹਾਂ, ਬਟ ਉੱਥੇ ਦਾ ਕਲਚਰ ਆ, ਉੱਥੇ ਸਾਨੂੰ ਕਰਨੀ ਪੈਂਦੀ ਉਹ ਚੀਜ਼। ਬਟ ਤੁਹਾਨੂੰ ਨਾਲ ਨਾਲ ਇਹ ਵੀ ਲੈ ਕੇ ਚੱਲਣਾ ਪਏਗਾ ਕਿ ਮਹਾਰਾਜ ਦੇ ਹੁਕਮ ਦੇ ਅਨੁਸਾਰ ਕਿ ਤੁਹਾਡਾ ਪਹਿਰਾਵਾ ਇੱਦਾਂ ਦਾ ਹੋਵੇ ਕਿ ਤੁਹਾਡਾ ਬਾਡੀ ਦਿਖ ਨਹੀਂ ਰਹੀ, ਰਿਵੀਲ ਨਹੀਂ ਹੋ ਰਹੀ, ਹੈ ਨਾ। ਐਜ਼ ਲੌਂਗ ਐਜ਼ ਤੁਸੀਂ ਉਸ ਚੀਜ਼ ਨੂੰ ਕੈਰੀ ਕਰ ਰਹੇ ਹੋ, ਤੁਸੀਂ ਵਧੀਆ ਤਰੀਕੇ ਨਾਲ ਡਰੈਸ ਅਪ ਹੋਏ ਹੋਏ ਹੋ ਤੇ ਤੁਸੀਂ ਦੁਮਾਲਾ ਸਜਾਇਆ ਆ, that's okay. ਪਰ ਹਾਂ, ਇਹ ਜਿਹੜੀ ਬਾਕੀ ਸਾਰੀਆਂ ਐਕਸਟਰਾ ਚੀਜ਼ਾਂ ਜਾਂ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਹੈ ਨਾ, ਤੁਸੀਂ ਆਪਣੀ ਬਾਡੀ ਰਿਵੀਲ ਕਰ ਰਹੇ ਹੋ, ਉਹ ਚੀਜ਼ਾਂ ਨਹੀਂ ਸਹੀ ਹੈਗੀਆਂ, ਉਹ ਚੀਜ਼ ਨਹੀਂ ਹੋਣੀ ਚਾਹੀਦੀ। ਗੁਰਸਿੱਖੀ ਜਿਹੜੀ ਆ ਉਹ ਜੇ ਅਸੀਂ ਬਾਣੀ ਨੂੰ ਅੱਗੇ ਰੱਖ ਕੇ ਚੱਲਾਂਗੇ ਤਾਂ ਸਾਰੇ ਆਨਸਰਸ ਬਾਣੀ ਦੇ ਵਿੱਚ ਹੀ ਹੈਗੇ ਆ ਕਿ ਅਸੀਂ ਇਹ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਹੈ ਨਾ। ਹੁਣ ਮੈਂ ਕਈ ਸਿੰਘਣੀਆਂ ਨੂੰ ਦੇਖਦੀ ਹਾਂ, ਗਲੇ ਦੇ ਵਿੱਚ you know neck piece ਜਾਂ ਕੁਛ ਨਾ ਕੁਛ ਪਾਇਆ ਹੋਇਆ, ਜਿਊਲਰੀ ਪਾਈ ਹੋਈ। ਤੇ ਜੇ ਮੈਨੂੰ ਕੋਈ ਕਹਿੰਦਾ ਵੀ ਨਾ, ਇਵਨ ਮੇਰੇ ਮੰਮਾ, ਮੇਰੇ ਨਾਨੀ ਮਾਂ ਨੇ ਮੈਨੂੰ ਨਾ ਗੋਲਡ ਦੀ ਚੇਨ ਦਿੱਤੀ ਸੀ ਜਦ ਮੇਰਾ ਵਿਆਹ ਹੋਇਆ, ਤੇ ਮੈਂ ਉਹਨਾਂ ਨੂੰ ਕਿਹਾ, "I don't need it, ਹੈ ਨਾ, you keep it." ਮਤਲਬ ਮੈਂ ਪਾਣੀ ਨਹੀਂ ਹੈ, ਮੈਨੂੰ ਸ਼ੌਂਕ ਹੀ ਨਹੀਂ ਹੈ। ਪਰ ਮੈਨੂੰ ਸ਼ਰਮ ਵੀ ਇੰਨੀ ਜ਼ਿਆਦਾ ਆਉਂਦੀ ਸੀ। ਇੱਕ ਅੱਧੀ ਵਾਰ ਮੈਂ ਟਰਾਈ ਵੀ ਕੀਤਾ, but that's not something I love. ਮੇਰੇ ਲਈ ਮੇਰੇ ਸ਼ਸਤਰ, ਮੇਰਾ ਕੜਾ, ਤੇ ਮੈਂ ਵੱਡੇ ਵੱਡੇ ਸ਼ਸਤਰ ਕੈਰੀ ਕਰਦੀ ਹੁੰਦੀ ਸੀ ਨਾ, ਇਹੀ ਸਭ ਮੇਰਾ ਸ਼ਿੰਗਾਰ ਹੈ। ਤੇ ਮੈਨੂੰ ਇਹਦੇ ਤੋਂ ਜਿਵੇਂ ਦੁਮਾਲੇ ਤੇ ਖੰਡਾ ਲਗਾ ਲਿਆ, ਹੈ ਨਾ। ਤੇ ਮੈਨੂੰ ਖੰਡਿਆਂ ਦਾ ਸ਼ੌਂਕ ਹੁੰਦਾ ਸੀਗਾ ਸ਼ੁਰੂ ਤੋਂ, ਇੱਦਾਂ ਹੀ ਸੀ ਕਿ ਮੈਂ ਐਵੇਂ ਹੀ ਰਵਾਂ। ਕਦੀ ਕਦੀ ਤੇ ਮੇਰੇ ਮਨ 'ਚ ਇਹ ਵੀ ਵਿਚਾਰ ਆਉਂਦਾ ਹੁੰਦਾ, ਠੀਕ ਹੈ, ਹੁਣ ਦੁਨੀਆ 'ਚ ਵਿਚਰਦੇ ਹੋਏ ਨਾ ਕਿਤੇ ਕਿਤੇ ਤੁਸੀਂ ਇਨਫਲੂਐਂਸ ਹੁੰਦੇ ਹੋ ਕਿ ਅੱਛਾ, ਇਸ ਟਾਈਪ ਦਾ ਸੂਟ ਪਾਉਣਾ, ਇੱਦਾਂ ਕਰਨਾ, ਉੱਦਾਂ ਕਰਨਾ।
ਜੀ।
ਪਰ ਕਦੀ ਕਦੀ ਮਨ ਇੰਨਾ ਮਹਾਰਾਜ ਦੇ ਬੈਰਾਗ 'ਚ ਆ ਕੇ ਭਿੱਜ ਜਾਂਦਾ ਕਿ ਲਾਈਕ ਇਹ ਦੁਨਿਆਵੀ ਮੈਨੂੰ ਕਿੱਦਾਂ ਲੱਗਦਾ ਕਿ ਯੂਨੀਵਰਸਿਟੀ ਮੈਂ ਜਾਂਦੀ ਹਾਂ ਤੇ ਮੈਨੂੰ ਕੋਈ ਦੇਖ ਕੇ, ਜਦ ਮੈਂ ਬਾਣੇ 'ਚ ਜਾਵਾਂ, ਜੇ ਮੈਂ ਪਰਮਾਨੈਂਟਲੀ ਬਾਣੇ 'ਚ ਆ ਜਾਂ, ਤੇ ਸ਼ਾਇਦ ਬਹੁਤ ਸਾਰੇ ਇੱਦਾਂ ਦੇ ਬੱਚੇ ਹੋਣਗੇ ਜਿਨ੍ਹਾਂ ਨੂੰ ਇੱਕ ਬਾਣੇ ਵਾਲੀ ਲੁੱਕ ਜਿਹੜੀ ਹੈ ਨਾ, ਜਦੋਂ ਅਸੀਂ ਕਹਿੰਦੇ ਹਾਂ ਕਿ ਬਾਣਾ ਤੇ ਬਾਕੀ ਦੁਨੀਆ ਦੇ ਹੋਰ ਅਟਾਇਰ ਜਿੰਨੀਆਂ ਵੀ ਆ, ਮੈਨੂੰ ਉਹਦੇ ਤੋਂ ਸੋਹਣਾ ਕੁਛ ਵੀ ਨਹੀਂ ਲੱਗਦਾ ਦੁਨੀਆ ਦੇ ਵਿੱਚ। ਨਾ ਕੋਈ ਸੂਟ ਬਣਿਆ ਜੋ ਬਾਣੇ ਨੂੰ ਕੰਪੀਟ ਕਰ ਸਕਦਾ, ਬਾਣੇ ਨੂੰ ਬੀਟ ਕਰ ਸਕਦਾ, ਨਾ ਕੋਈ ਹੋਰ ਦੁਨੀਆ ਦੀ ਕੋਈ ਵੀ ਡਰੈਸ ਬਣੀ ਹੈ ਜਿਹੜੀ ਉਸ ਚੀਜ਼ ਨੂੰ, ਹੈ ਨਾ, ਉਹਦਾ ਮੁਕਾਬਲਾ ਕਰ ਸਕਦੀ ਹੈ।
ਹੂੰ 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 ਹੂੰ
ਤੇ ਬਾਣਾ is like it's totally different, ਹੈ ਨਾ। ਈਵਨ ਮੈਂ ਹੁਣ ਵੀ ਰੀਸੈਂਟਲੀ ਪਲਾਨ ਕੀਤਾ ਸੀ ਕਿ ਆਸਟ੍ਰੇਲੀਆ ਦੇ ਵਿੱਚ ਜਿੱਦਾਂ ਸ਼ੋਜ਼ ਹੁੰਦੇ ਆ, ਮਿਸਿਸ ਆਸਟ੍ਰੇਲੀਆ ਜਾਂ ਕੁਛ ਨਾ ਕੁਛ, ਹੈ ਨਾ, ਤੇ ਮੇਰਾ ਬੜਾ ਮਨ ਸੀ ਕਿ ਮੈਂ ਉਸ ਸ਼ੋਅ ਦੇ ਵਿੱਚ ਜਾਵਾਂ, ਸਿਰਫ ਇਸ ਲਈ ਤਾਂ ਕਿ ਮੈਂ ਦੱਸ ਸਕਾਂ ਦੁਨੀਆ ਨੂੰ ਗੋਰਿਆਂ 'ਚ ਜਾ ਕੇ ਕਿ ਸਾਡੇ ਲਈ ਸਾਡਾ ਇਹ ਸਰੂਪ ਜਿਹੜਾ ਨਾ, ਇਹਦੇ ਕਰਕੇ ਅਸੀਂ ਤੁਹਾਡੇ ਸਾਰਿਆਂ ਤੋਂ ਅਲੱਗ ਹਾਂ, ਹੈ ਨਾ।
ਹੂੰ ਹੂੰ ਹੂੰ
ਤੇ ਇੱਕ gursikh ਦਾ ਸਿੱਖੀ ਸਰੂਪ ਵਿੱਚ ਰਹਿ ਕੇ ਉਸ ਪਲੈਟਫਾਰਮ 'ਤੇ ਜਾ ਕੇ ਪਰਫੋਰਮ ਕਰਨਾ ਕਿ ਹਾਂ, ਮੇਰਾ ਬਾਣਾ, ਮੇਰੀ ਦਸਤਾਰ, ਇਹ ਸਾਰਿਆਂ ਤੋਂ ਯੂਨੀਕ ਹੈ, ਹੈ ਨਾ, as compare to everybody else over there.
ਹੂੰ।
ਤੇ ਮੈਂ ਇੱਦਾਂ ਸੋਚਦੀ ਸੀ ਤੇ ਮੇਬੀ ਸ਼ਾਇਦ ਮੈਂ ਇਨ ਫਿਊਚਰ ਕੁਛ ਉਸ ਪਲੈਟਫਾਰਮ 'ਤੇ ਜਾਵਾਂ ਵੀ, ਤੇ ਮੈਨੂੰ ਇੱਦਾਂ ਹੁੰਦਾ ਸੀ ਕਿ ਹਾਂ, ਮੈਂ ਪੂਰਾ ਬਾਣਾ ਪਾਇਆ, ਪਿੱਛੇ ਮੇਰੇ ਢਾਲ ਹੋਏ ਤੇ ਦਮਾਲਾ ਹੋਏ, ਸ਼ਸਤਰ ਹੋਣ, ਹੈ ਨਾ, ਤੇ ਮੈਂ ਉਹ ਸਟੇਜ 'ਤੇ ਜਾ ਕੇ ਦੱਸਾਂ ਕਿ ਅਸੀਂ ਦਸਤਾਰ ਕਿਉਂ ਸਜਾਉਂਦੇ ਹਾਂ, ਬਾਣਾ ਕੀ ਹੈ। ਤੇ ਮੈਨੂੰ ਲੱਗਦਾ ਉਹਨਾਂ ਦੇ ਗਾਊਨ ਨਾਲੋਂ ਜ਼ਿਆਦਾ ਸਾਡਾ ਬਾਣਾ ਜ਼ਿਆਦਾ ਸੋਹਣਾ ਲੱਗਦਾ, ਰਾਈਟ? ਤੇ ਮੇਰੇ ਮਨ 'ਚ ਸੀ ਕਿ ਹੈ ਕਿ ਉਹ ਚੀਜ਼ਾਂ ਦੇਖ ਕੇ ਨਾ, ਜਿਹੜੇ ਇੱਥੇ ਵਾਲੇ ਬੱਚੇ ਹੈ, ਜਿਹੜੇ ਇਹ ਸੋਚਦੇ ਹੈ ਜਾਂ ਜਿਹੜੇ ਉੱਥੇ ਆ ਕੇ ਕੇਸ ਕਟਾ ਦਿੰਦੇ ਆ ਕਿ ਤੁਸੀਂ ਆਪਣਾ ਕਲਚਰ ਭੁੱਲ ਰਹੇ ਹੋ, ਬਟ ਉਹ ਲੋਕ ਸਾਡੇ ਤੋਂ ਇੰਸਪਾਇਰ ਹੋ ਕੇ ਸਿੱਖੀ ਵੱਲ ਆ ਰਹੇ ਆ।
ਬਿਲਕੁਲ ਬਿਲਕੁਲ। Yes.
So that's a big thing, that's a big achievement.